ਜ਼ਿਲ੍ਹਾ ਮੋਹਾਲੀ 'ਚ ਪੈਂਦੇ ਮੁੱਲਾਂਪੁਰ ਵਿਖੇ C I A staff the team ਵੱਲੋਂ ਰੇਡ ਕੀਤੀ ਗਈ, ਜਿਸ ਦੇ ਚੱਲਦੇ ਹੋਏ ਜਿਸ ਨੂੰ ਗ੍ਰਿਫਤਾਰ ਕਰਨ ਗਏ ਸੀ, ਉਸ ਵਿਅਕਤੀ ਨੂੰ ਆਇਆ ਅਟੈਕ, ਪਿੰਡ ਵਾਲਿਆਂ ਨੇ ਘੇਰ ਲਈ ਪੁਲਿਸ। ਕੀ ਹੈ ਪੂਰਾ ਮਾਮਲਾ, ਵੇਖੋ ਰਿਪੋਰਟ।
ਪੰਚਾਇਤ ਵੀ ਪਹੁੰਚੀ ਵੀ ਹੈ।
ਧੱਕਾ ਮਾਰਿਆ, ਸਾਡੇ ਬੰਦੇ ਡੈਥ ਹੋ ਗਈ ਜੀ, ਸਾਡੇ ਬੰਦੇ ਡੈਥ ਹੋ ਗਈ, ਤੁਹਾਨੂੰ ਇਨਸਾਫ ਦਿਵਾਓ ਜੀ।
ਕਿਆ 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 ਦਿੱਕਤ ਹੈ, ਕਿਆ ਗੱਲ ਹੈ ਸਾਰੀ ਉਹ ਦੱਸੋ।
ਸਾਡੇ ਨਾ ਸੋਮਵਾਰ ਮਾਰਕੀਟ ਬੰਦ ਰਹਿੰਦੀ ਹੈ, ਤਾਂ ਕਿ ਸਿਆਣੇ ਬਿਆਣੇ ਸਾਰੇ ਇਕੱਠੇ ਹੋ ਕੇ ਇੱਥੇ ਬਹਿ ਜਾਂਦੇ ਆ, ਕੋਈ ਤਾਸ਼ ਖੇਲਦਾ ਜਾਣ ਕਿੱਥੇ ਸਿਆਣੇ ਬਿਆਣੇ। ਤਾਂ ਇੱਕ ਸਿਵਲ ਸਿਵਲ ਪੁਲਿਸ ਵਾਲੇ ਮੇਰੇ ਮਾਸੜ ਨੂੰ ਧੱਕਾ ਮਾਰਿਆ ਐਂ ਕਰਕੇ, ਉਹਦੇ ਮੌਕੇ ਤੇ ਡੈਥ ਹੋ ਗਈ।
ਇਹ ਡੈਥ ਹੋ ਗਈ ਬੰਦੇ ਦੀ?
ਹਾਂਜੀ, ਡੈਥ ਹੋ ਗਈ ਸਾਡੇ ਹੁਣ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ, ਬਸ ਅੱਧਾ ਘੰਟਾ ਹੋ ਗਿਆ ਜੀ, ਅੱਧਾ ਪੌਣਾ ਘੰਟਾ।
ਅੱਛਾ, ਇਹ ਜਗ੍ਹਾ ਇਹ ਜਗ੍ਹਾ ਕਿਹੜੀ ਹੈ?
ਜਦੋਂ ਅਸੀਂ ਆਵਾਜ਼ ਉਠਾਉਣ ਲੱਗੇ। ਇਹ ਮੁੱਲਾਂਪੁਰ ਗਰੀਬਦਾਸ ਦਾ ਰਕਬਾ ਹੈ। ਹਾਂਜੀ,
ਅੱਛਾ, ਕਿਆ ਇਹ ਜਗ੍ਹਾ ਦਾ ਕੋਈ ਨਾਮ ਹੈ? ਮੁੱਲਾਪੁਰ।
ਇਹ ਮੁੱਲਾਂਪੁਰ ਕੇ ਮੇਨ ਬੱਸ ਸਟੈਂਡ ਦੇ ਪਿੱਛੇ ਸਾਡਾ ਫਾਰਮ ਛੋਟਾ ਜਿਹਾ, ਉੱਥੇ ਬਹਿ ਜਾਂਦੇ ਆਪਾਂ ਟਾਈਮ ਪਾਸ ਲਈ।
ਅੱਛਾ, ਅੱਛਾ, ਮੌਕੇ ਤੇ ਕਿਆ ਹੋਇਆ?
ਹਾਂਜੀ,
ਮੌਕੇ ਤੇ ਦੱਸੋ ਕਿਆ, ਕੌਣ ਕਿਹੜਾ ਅਫਸਰ ਪਹੁੰਚਿਆ ਬਾਈ?
ਮੌਕੇ ਤੇ ਐਸਐਸ ਸਾਹਿਬ ਪਹੁੰਚੇ ਹੋਏ ਆ, ਐਸਐਸ ਸਾਹਿਬ ਪਹੁੰਚੇ ਹੋਏ ਆ, ਬੁਲਾਓ। ਲਓ ਬਾਈ ਮੋਹਿਤ, ਮੋਹਿਤ ਹਾਂ ਚੱਲ।
ਹਾਂਜੀ, ਕੀ ਗੱਲ ਹੈ ਉਹ ਵੀ ਉਹਦੇ ਬਾਰੇ ਦੱਸੋ।
ਬਾਈ ਉਰੇ ਟਾਈਮ ਪਾਸ ਵਾਸਤੇ ਸਾਰੇ ਆਪਣੇ ਪਿੰਡ ਦੇ ਬਜ਼ੁਰਗ ਸਾਰੇ ਉਰੇ ਤਾਸ਼ ਖੇਲਦੇ ਟਾਈਮ ਪਾਸ ਵਾਸਤੇ ਆ ਕੇ। ਕੋਈ ਅਹ, ਜਿਨ੍ਹਾਂ ਦਾ ਹੈਗਾ ਉਹ ਖ- ਅਹ, ਬਹਿ ਗਿਆ ਨਾਲ, ਦੋ ਚਾਰ ਯਾਰ ਦੋਸਤ ਬਹਿ ਗਏ, ਹੋਰ ਖੇਲਣ ਦੇ ਨਾਲ ਬਹਿ ਕੇ ਟਾਈਮ ਪਾਸ ਵਾਸਤੇ।
ਸਾਡਾ ਕੋਈ ਐਵੇਂ ਦਾ ਮੋਟਿਵ ਨਹੀਂ ਹੈ।
ਠੀਕ ਹੈ ਜੀ। ਆਏ ਸੀ ਇਹ ਸਟਾਫ ਵਾਲੇ, ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਤੋਂ, ਅਹ, ਕਿਹੜੇ ਮਹਿਕਮੇ ਤੋਂ ਤਾਂ ਉਹਨੇ ਧੱਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਤਾਂ ਉਹਨੂੰ ਹਾਰਟ ਅਟੈਕ ਆ ਗਿਆ।
ਮੌਕਾ ਹੀ ਵਾਰਦਾਤ ਤੇ ਬੰਦੇ ਆ ਗਏ ਜੀ ਸਾਡੇ।
ਜਿਹੜੀ ਅਸੀਂ ਅਸੀਂ ਪਿੰਡ ਵਾਲੇ ਆ ਚਾਹੁੰਦੇ ਵੀ ਇਹ ਤੇ ਬੰਦੇ ਤੇ ਵੈਰੀਫਾਈ ਕਰਕੇ ਇਹਤੇ ਪ- ਕਾਰਵਾਈ ਕਰੋ, ਇਹਦੇ ਤਿੰਨ ਸੌ ਦੋ ਦਾ ਪਰਚਾ ਪਾ ਕੇ ਭੰ- ਇਹਨੂੰ ਅੰਦਰ ਘੇਰੋ ਬੰਦੇ ਨੂੰ।
ਮੌਕੇ ਤੇ ਕੌਣ ਕੌਣ ਸੀ ਮੌਕੇ ਇਸ ਜਿਹੜੇ ਇੱਥੇ ਜਿਸ ਟਾਈਮ ਬੰਦੇ ਦੀ?
ਨਹੀਂ ਉਹ ਵੀ ਉਰੀ ਹੈ ਜੀ ਜਿਹੜੇ ਮੌਕੇ ਤੇ ਸੀਗੇ ਜੀ। ਠੀਕ ਹੈ ਜੀ। ਬੰਦੇ ਵਾ ਪ- ਤੁਰੰਤ ਇਹ ਪਰਚਾ ਪਾਓ, ਉਹਨੂੰ ਅੰਦਰ ਘੇਰੋ ਜੀ। ਸਾਡੀ ਮੰਗ ਆਹ ਹੈ ਜੀ, ਪਿੰਡ ਦੀ ਪੰਚਾਇਤ ਦੀ ਵੀ ਮੰਗ ਆਹੀ ਹੈ ਜੀ, ਪਿੰਡ ਦੇ ਵਾਸੀਆਂ ਦੀ ਪੰਚ ਮੰਗ ਆਹੀ ਹੈ ਜੀ।
ਪੰਚਾਇਤ ਮੈਂਬਰ ਕਿਹੜੇ ਕਿਹੜੇ ਆਏ ਹੋਏ?
ਪੰਚਾਇਤ ਸਾਰੇ ਸਾਰੀ ਪੰਚਾਇਤ ਉਰੇ ਹਾ- ਹਾਜ਼ਰ ਹੈ ਜੀ। ਸਾਰੇ ਪਿੰਡ ਦੀ ਆਹੀ ਰਿਕੁਐਸਟ ਹੈ ਜੀ ਵੀ ਇਹਨਾਂ 'ਤੇ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਘੇਰੋ, ਤਿੰਨ ਸੌ ਦੋ ਦਾ ਪਰਚਾ ਇਹਨਾਂ ਤੇ ਪਾਓ।
ਸੋ ਦੇਖੋ, ਇੱਕ ਵੱਡਾ ਮਸਲਾ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਇਹ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਗੱਲਬਾਤ ਹੈ ਉਹ ਵੀ ਪਤਾ ਕਰਾਂਗੇ, ਕਿਉਂਕਿ ਨਾਲ ਦੀ ਨਾਲ ਸੀਆਈਏ ਸਟਾਫ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ, ਮੁੱਲਾਂਪੁਰ ਦਾ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ, ਉਹ ਵੀ ਗੱਲਬਾਤ ਕਰਦੇ ਆਂਗੇ।
ਕੰਮੇ ਨਹੀਂ ਕੋਈ ਹੈ, ਮੁੰਡਾ ਕੋਰਟ ਤੋਂ ਬਾਹਰ ਲੈ ਜਾਓ, ਸਭ ਤੇ ਪਰਚਾ ਕਰ ਦੋ।
ਸੋ ਜਿਹੜੀ ਜਗ੍ਹਾ ਇਹ ਮੁੱਲਾਂਪੁਰ ਬੱਸ ਸਟੈਂਡ ਕੇ ਪਿੱਛੇ ਜਿਹੜੀ ਅਹ, ਟੈਂਪੂ ਸਟੈਂਡ, ਟੈਕਸੀ ਸਟੈਂਡ ਵੀ ਕਿਹਾ ਜਾਂਦਾ ਹੈ। ਤੋਂ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਵਿਖਾ ਅਹ ਵਿਖਾ ਰਹੇ ਹਾਂ। ਸੋ ਕੀ ਗੱਲਬਾਤ ਹੈ ਉਹ ਵੀ ਪਤਾ ਕਰਦੇ ਹਾਂ। ਸੋ ਮੌਕੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਪਹੁੰਚੇ ਹੋਏ ਆ, ਐਸਐਚਓ ਅਮਨਦੀਪ ਤਰੀਕਾ ਇੱਥੇ ਮੌਕੇ ਤੇ ਮੌਜੂਦ ਹੈ। ਕੀ ਗੱਲਬਾਤ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕਰ- ਕਰਾਂਗੇ ਕਿ ਕੀ ਜਿਹੜੀ ਅਸਲ ਗੱਲਬਾਤ ਕੀ ਹੈ।
ਇਸ ਬੰਦੇ ਦੀ ਵੀਡੀਓ ਬਣੂਗੀ ਪਹਿਲਾਂ ਇਸ ਬੰਦੇ ਦੀ। ਭਾਜੀ, ਇਸ ਬੰਦੇ ਦੀ ਵੀਡੀਓ ਬਣੂਗੀ ਜਿਹੜਾ ਅੰਦਰ ਖੜੇ ਆ।
ਸੋ ਦੇਖੋ ਨਾਲ ਦੀ ਨਾਲ ਅਸੀਂ, ਸਰ ਕੀ ਗੱਲ ਹੋਈ ਹੈ, ਕੀ ਮਾਮਲਾ ਹੈ?
ਅਸੀਂ ਤੁਹਾਨੂੰ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ ਰਹੇ ਹਾਂ ਜੀ। ਥੋੜਾ ਜਿਹਾ ਸਾਨੂੰ ਇਹ ਜਿਹੜਾ ਹੈਗਾ ਸਿਚੁਏਸ਼ਨ ਕੰਟਰੋਲ ਕਰ
ਠੀਕ ਹੈ। ਸੋ ਨਾਲ ਦੀ ਨਾਲ ਜਿਹੜੇ ਐਸਐਚਓ ਮੁੱਲਾਪੁਰ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਵੈਰੀਫਾਈ ਜਿਹੜਾ ਕੀਤਾ ਜਾ ਰਿਹਾ ਕੀ ਮਸਲਾ ਹੈ, ਉਹ ਵੀ ਨਾਲ ਦੀ ਨਾਲ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਸੋ ਲੋਕ ਇੱਥੇ ਇਕੱਠੇ, ਲੋਕਾਂ ਦਾ ਜਿਹੜਾ ਵੱਡਾ ਇਕੱਠ ਹੈ। ਸੋ ਇੱਕ ਵਿਅਕਤੀ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਮੁੱਲਾਪੁਰ ਪੰਚਾਇਤ ਮੈਂਬਰ ਸਰਪੰਚ ਵੀ ਇੱਥੇ ਮੌਜੂਦ ਹੈ। ਸੋ ਦੇਖੋ ਕੀ ਮਸਲਾ ਹੈ, ਉਹ ਵੀ ਗੱਲਬਾਤ ਕਰਾਂਗੇ, ਕਿਉਂਕਿ ਵੱਡਾ ਮਸਲਾ ਹੈ। ਇੱਕ ਵਿਅਕਤੀ ਦੀ ਜਿਹੜੀ ਇੱਥੇ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ।
ਇੱਧਰ ਆ ਕੇ ਬਣਾ, ਇੱਧਰ ਆ ਕੇ ਬਣਾ ਯਾਰ, ਅੰਦਰ ਅੰਦਰ ਆ ਕੇ ਸੁਣ ਗੱਲ ਯਾਰ।
ਕੋਈ ਨਹੀਂ, ਕੋਈ ਨਹੀਂ,
ਤੁਸੀਂ ਇੱਕ ਗੱਲ ਦੱਸੋ, ਹੁਣ ਇਹਨਾਂ ਕੋਲ ਪਰਚਾ ਤਿੰਨ ਸੌ ਦੋ ਦਾ ਹੀ ਪਾਉਂਗਾ ਕਿ ਕੋਈ ਹੋਰ ਪਏਗਾ ਜੀ?
ਕਰ ਕਰ ਰਹੇ ਹਾਂ ਅਸੀਂ ਸਾਰਾ
ਇਸ ਨੂੰ ਕਿ ਡਿਪਾਰਟਮੈਂਟ ਦਾ ਪਰਸਨ ਹੈ ਕਿ ਚਲੋ ਕੋਈ ਬਾਤ ਨਹੀਂ।
ਇੱਕ ਅੰਦਰ।
ਨਹੀਂ ਨਹੀਂ ਵੀਰ, ਚੱਲਣ ਦੇ, ਚੱਲਣ ਦੇ,
ਕੋਈ ਨਹੀਂ, ਕੋਈ ਨਹੀਂ।
ਚੱਲਣ ਦੇ ਵੀ ਰੋਕੀ ਨਾ।
ਆ ਜਾ, ਆ ਜਾ।
ਸੋ ਦੇਖੋ ਇਹ ਮਸਲਾ ਹੈ ਮੁੱਲਾਪੁਰ ਗਰੀਬਦਾਸ ਦਾ। ਸੋ ਦੇਖਦੇ ਕੀ ਮਸਲਾ ਹੈ ਜਿਹੜਾ, ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਹੜਾ ਅਸਲੀ ਮਸਲਾ ਹੈ ਉਹ ਹੱਲ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਿਹੜੇ ਪੁਲਿਸ ਦੇ ਉੱਤੇ ਲੋਕਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ, ਜਿਹੜੇ ਇੱਥੇ ਲੋਕ ਸੀ। ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਦੇਖਦੇ ਕੀ ਗੱਲਬਾਤ ਹੈ।
ਉਹ ਦਿਖਾ ਜਿਹੜਾ ਅੰਦਰ ਖੜਿਆ ਪੀਲੀ ਜਿਹੀ ਕਮੀਜ਼ ਵਾਲਾ।
ਵੀਰ, ਅਸੀਂ ਸਾਰੇ ਪਰਚੇ ਤੁਹਾਨੂੰ ਰੈਡੀ ਹੈ, ਠੀਕ ਹੈ?
ਨਾ ਪਰਚਾ ਕਾਹਦਾ ਹੋਊਗਾ?
ਓਹੋ, ਇਹਨਾਂ ਨੇ ਸਾਡੇ ਬੰਦੇ ਦੀ ਮੌਤ ਜ਼ਿੰਮੇਵਾਰੀ ਪਾ ਦੋ, ਪਰਚਾ ਪਾ ਦੋ, ਪਾ ਦੋ।
ਇਹਨਾਂ ਪਰ ਜੂਏ ਦਾ ਤੂੰ ਕਤਲ ਕਰ ਲੋ। ਰਿਵਾਲਵਰਾਂ ਕੱਢੀਆਂ ਉਹਨਾਂ ਨੇ। ਬੰਦਾ ਕੀ ਹੈ, ਕੋਈ ਮਾਹੌਲ ਥੋੜੀ ਹੈ।
ਤੁਸੀਂ ਪਾਓ ਪਰਚਾ, ਅਸੀਂ ਪਵਾਉਂਦੇ ਸਾਰੇ,
ਆਪਣੇ
ਸਭ ਨੇ ਪਵਾ ਲਓ, ਕੋਈ ਮਨਾ ਨਹੀਂ ਕਰੂਗਾ, ਸਭ ਨੇ ਪਵਾ ਲਓ। ਅਸੀਂ ਨਾਲ।
ਸੋ ਦੇਖੋ ਮਸਲਾ ਨਾਲ ਦੀ ਨਾਲ ਗੱਲਬਾਤ ਕਰ ਰਹੇ ਹਾਂ ਕਿ ਕੀ ਜਿਹੜੀ ਗੱਲਬਾਤ ਹੈ, ਕਿਉਂਕਿ ਵੱਡਾ ਮਸਲਾ ਹੈ।
ਸ਼ਮੀ ਵੀਰ, ਇਹਨੂੰ ਕਹਿ ਵੀ ਪਰਚੇ ਇੱਕ ਛੱਡ ਚਾਰ ਕਰ, ਪਰ ਬੰਦਾ ਲੈ ਕੇ ਆਪ ਮਾਰਾ। ਐਸਐਚਓ ਸਾਹਿਬ ਨੂੰ ਕਹਿ ਵੀ ਇੱਕ ਛੱਡ ਚਾਰ ਪਰਚੇ ਕਰਦੇ ਮਾਰੇ ਵਾ ਵੀ ਬੰਦਾ ਜੂੰਦਾ ਕਰੋ ਮਾਰਾ ਬਸ।
ਹੋਰ ਕਾਂ ਚਾਰ ਚਾਰ ਕਿਹੜੇ ਆ?
ਰਿਵਾਲਵਰ ਨਹੀਂ
ਵੀਰ ਜੀ ਪਤਾ ਕੀ ਹੈ, ਤੁਸੀਂ ਖੁਦ ਸਮਝੋ ਵੀ ਇਹ ਕਰਨਾ ਕੀ ਜਾਂਦਾ, ਕਿੰਨੀ ਤਕਲੀਫ ਹੁੰਦੀ ਹੈ। ਤੁਹਾਡੇ ਵੀ ਭਾਈ ਭੈਣ ਹੈ, ਸਾਡੇ ਵੀ ਹੈ।
ਨਾਲ ਦੀ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ।
ਦੱਸ ਦੋ ਉਹ ਤਾਂ ਆਪਣੇ ਜੌਬ ਸਿੱਖਣ ਦਾ ਹੱਕਦਾਰ ਹੈ ਕਿ ਆਏ ਕੀ ਕਰਨੇ ਮੇਰੇ ਘਰ?
ਯਾਰ
ਤੁਸੀਂ ਦੱਸੋ ਕਿ ਮੇਰੇ ਘਰ ਤੁਸੀਂ ਕਿਉਂ ਆਏ ਹੋ?
ਡਿਊਟੀ ਤੇ ਕਢਵਾਉਣਾ ਹੈ ਬਿਨਾਂ ਡਿਊਟੀ ਕਢਿਆ।
ਸਾਰੇ ਮੇਰੇ ਘਰ ਖੜੇ ਆ।
ਰਿਪੋਰਟਰ ਦੀ ਤਰ੍ਹਾਂ ਹੀ ਨਾ ਇਹਨਾਂ ਕਾ ਉਹ ਲੋੜ
ਕੋਈ ਗੱਲ ਨਹੀਂ, ਕੋਈ ਨਹੀਂ, ਜਿਹੜਾ ਜਿਹੜੀ
ਇਹ ਜਿਹੜੇ ਵਿਚਾਰੇ ਹੈ ਹੀ ਨਹੀਂ, ਜਿਹੜੇ ਵਿਚਾਰੇ ਡਿਊਟੀ ਵਿੱਚ ਹੁਣ ਆਏ ਹੈ।
ਮਨੀ ਵੀਰ, ਅੱਗੇ ਨੂੰ ਆ ਜਾ, ਅੱਗੇ ਨੂੰ ਆ ਜਾ, ਅੱਗੇ ਆ ਜਾਓ। ਨਹੀਂ ਪਤਾ ਲੱਗਣਾ ਨਾ ਕਿ ਕਿਆ ਸੱਚ ਹੈ ਕਿ ਕਿਆ ਨਹੀਂ ਹੈ। ਤੁਸੀਂ ਸਰ ਮੈਨੂੰ ਇੱਕ ਗੱਲ ਦੱਸੋ, ਮੇਰਾ ਚਾਚਾ ਦਾ ਜੀ ਜਿਹੜਾ ਤੁਸੀਂ ਮਾਰਤਾ ਧੱਕਾ ਦੇ ਕੇ, ਤੁਸੀਂ ਇੱਕ ਗੱਲ ਦੱਸੋ, ਉਹ ਤੁਸੀਂ ਕਹਿ ਰਹੇ ਔਨ ਡਿਊਟੀ ਹੈ।
ਮੇਰੇ ਬ੍ਰਦਰ, ਪਹਿਲਾਂ ਗੱਲ ਸੁਣ ਲਾ। ਇੱਕ ਮਿੰਟ ਬ੍ਰਦਰ, ਤੈਨੂੰ
ਹਾਂਜੀ
ਐਸਐਚਓ ਸਾਹਿਬ ਵੈਰੀਫਾਈ ਕਰਨੇ ਆਏ ਵੇ ਆ, ਪਹਿਲਾਂ
ਸਾਰੇ ਫੈਕਟ ਦਾ ਪਤਾ ਹੈ, ਠੀਕ ਹੈ ਨਾ?
ਹਾਂ, ਮੈਂ ਤਾਂ ਮੈਂ ਤੁਹਾਡੇ
ਫੈਕਟ ਹੀ ਸੁਣਨ ਆਏ ਆ।
ਮੈਂ ਹੁਣੇ ਤੁਹਾਡੇ ਸਾਹਮਣੇ ਹੀ ਆਇਆ, ਠੀਕ ਹੈ?
ਤੁਸੀਂ ਮੰਨ ਗਏ। ਹਾਂਜੀ, ਅਸੀਂ ਮੰਨ ਗਏ।
ਪਰ ਤੁਸੀਂ ਵੇਟ ਕਰੋ ਥੋੜੀ ਜਿਹੀ।
ਹਾਂਜੀ ਸਰ, ਵੇਟ ਤਾਂ ਕਰ ਰਹੇ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਕਿ ਔਨ ਡਿਊਟੀ ਹੈ, ਗਨ ਦੇਖੋ ਉਹਨਾਂ ਨੇ ਬਿਨਾਂ ਪ੍ਰੋਟੈਕਸ਼ਨ ਦੇ ਪਾਈ ਹੋਈ ਹੈ ਜੀ।
ਉਹ ਬ੍ਰਦਰ ਔਨ ਡਿਊਟੀ ਹੈ, ਕੋਈ ਗੱਲ ਨਹੀਂ। ਸੀਆਈਏ ਇੰਚਾਰਜ ਜਿਹੜੇ ਸੀਆਈਏ ਸਟਾਫ ਹੈ ਸਾਡਾ, ਬਿਨਾਂ ਵਰਦੀ ਤੋਂ ਵੀ ਚੱਲ ਸਕਦਾ, ਚੱਲਦਾ ਹੁੰਦਾ, ਐਡੀ ਕੋਈ ਗੱਲ ਨਹੀਂ ਹੈਗੀ।
ਸਰ, ਇਹ ਫਸਟ ਟਾਈਮ ਮੈਂ ਦੇਖਿਆ ਜਿਹੜਾ ਬੰਦਾ ਇਸ ਲੁੱਕ ਦੇ ਵਿੱਚ ਹੈ।
ਨਹੀਂ ਨਹੀਂ ਬ੍ਰਦਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬ੍ਰਦਰ, ਕੋਈ ਗੱਲ ਤੁਹਾਨੂੰ ਸਾਰਾ ਸਾਰਾ
ਮੈਂ ਫਸਟ ਟਾਈਮ ਆ ਬੰਦਾ ਦੇਖਿਆ ਜਿਹੜਾ ਇਸ ਲੁੱਕ ਦੇ ਵਿੱਚ ਹੈ।
ਸੋ ਨਾਲ ਦੀ ਨਾਲ ਐਸਐਚਓ ਸਾਹਿਬ ਜਿਹੜੇ ਮਸਲਾ ਸਮਝਣ ਦੀ ਕੋਸ਼ਿਸ਼ ਕਰ ਰਹੇ, ਕੀ ਮਸਲਾ ਹੈ ਉਹ ਵੀ ਗੱਲਬਾਤ ਵੀ ਕਰਾਂਗੇ, ਕਿਉਂਕਿ ਇੱਥੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ। ਸੋ ਨਾਲ ਦੀ ਨਾਲ ਵੱਡਾ ਲੋਕਾਂ ਦੇ ਇਕੱਠ ਹੈ, ਪਤਾ ਕਰਦੇ ਕਿ ਕੀ ਗੱਲਬਾਤ ਜਿਹੜੀ ਹੋ ਰਹੀ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਮੁੱਲਾਂਪੁਰ ਥਾਣਾ ਐਸਐਚਓ ਜਿਹੜੇ ਉਹਨਾਂ ਦੇ ਵੱਲੋਂ ਜਿਹੜਾ ਇਹ ਮਾਮਲਾ ਵੇਖਿਆ ਜਾ ਰਿਹਾ ਹੈ।
ਉਹੀ ਤੁਹਾਨੂੰ ਰਿਕੁਐਸਟ ਕਰ ਰਿਹਾ।
ਸੋ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਹਾਂ। ਦੇਖੀ ਉਹ ਕਿਹੜਾ ਬੰਦਾ, ਕਿਹੜਾ ਯਾਰ, ਇੱਧਰ ਆ, ਕਿਹੜਾ ਉਹਦੇ ਬਾਅਦ ਕਿਹੜਾ ਬੰਦਾ, ਕਿਹਦੀ ਮੌਤ ਹੋਈ, ਨਾਮ ਦੱਸ।
ਅਹ ਇਹਨਾਂ ਦੇ ਫਾਦਰ ਸਾਹਿਬ ਹੈ ਬੱਬੂ ਬੱਬ- ਰਕੇਸ਼ ਕੁਮਾਰ ਸੋਨੀ।
ਕਿਆ ਨਾਮ ਹੈ ਜੀ? ਰਕੇਸ਼ ਕੁਮਾਰ ਸੋਨੀ। ਅੱਛਾ, ਤੁਸੀਂ ਬੇਟੇ ਹੈ?
ਹਾਂਜੀ। ਹਾਂਜੀ।
ਮੈਂ ਨਾ ਉਹਨਾਂ ਦਾ, ਮੇਰੇ ਮਾਸੜ ਜੀ ਸੀ ਉਹ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਹੂੰ
ਐਕਚੁਅਲੀ ਨਾ ਸਾਰੇ ਜਣੇ ਬੈਠੇ ਹੁੰਦੇ, ਸੋਮਵਾਰ ਸਾਡੀ ਮਾਰਕੀਟ ਕਲੋਜ਼ ਹੁੰਦੀ ਹੈ, ਟਾਈਮ ਪਾਸ ਲਈ ਬੈਠੇ ਹੁੰਦੇ। ਸਾਡਾ ਕੋਈ, ਮੇਰਾ ਨਾਮ ਵਿਸ਼ਾਲ ਜੰਡ ਹੈ, ਸਾਡਾ ਕੋਈ ਇੱਥੇ ਅੱਡਾ ਨਹੀਂ ਹੈ ਜੋ ਅਸੀਂ ਖਿਲਾਉਂਦੇ ਕੁਛ ਨਹੀਂ।
ਤੁਹਾਡਾ ਕੀ ਨਾਮ ਹੈ?
ਸਾਡਾ ਆਪਣਾ ਫਾਰਮ ਹੈ, ਬਹਿੰਦੇ ਸ਼ਾਮ ਨੂੰ ਸਾਰੇ ਬਹਿ ਜਾਂਦੇ ਟਾਈਮ ਪਾਸ ਲਈ, ਸਭ ਆ ਕੇ ਇੱਥੇ ਬਹਿ ਜਾਂਦੇ। ਸਾਡਾ ਦਰਵਾਜ਼ਾ ਵੀ ਖੁੱਲ੍ਹਾ ਹੀ ਹੁੰਦਾ, ਕੋਈ ਨਹੀਂ ਦਰਵਾਜ਼ਾ ਬੰਦ, ਕੁਛ ਨਹੀਂ। ਨਾ ਕਿਸੇ ਨਾਲ ਕੋਈ ਵੀਡੀਓ ਹੈ, ਨਾ ਕੋਈ ਕਿਨੋਂ ਕਲਿੱਪ ਹੈ ਕਿ ਜੂਆ ਖੇਲਦੇ ਦੀ ਵੀਡੀਓ। ਸਿਰਫ ਦਸ ਪੱਤੀ ਖੇਲਦੇ ਟਾਈਮ ਪਾਸ ਲਈ, ਦਸ ਪੱਤੇ ਸਾਰੇ ਲੋਕ ਖੇਲਦੇ ਆ ਟਾਈਮ ਪਾਸ ਲਈ।
ਜਿਹੜੇ ਵਿਅਕਤੀ ਇੱਥੇ ਆਏ ਸੀ ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਦਾ ਨਾਮ ਕੀ ਹੈ?
ਰਕੇਸ਼ ਕੁਮਾਰ ਸੋਨੀ।
ਉਹ ਕੀ ਕਰਦੇ ਸੀ ਇੱਥੇ?
ਉਹ ਬੈਠੇ ਸੀ ਵੈਸੇ ਟਾਈਮ ਪਾਸ ਲਈ ਬੈਠੇ ਸੀ।
ਅੱਛਾ, ਮੌਤ ਕੀ ਸੋਮਵਾਰ
ਹਾਂਜੀ। ਮੌਤ ਐਕਚੁਅਲੀ ਸੋਮਵਾਰ ਛੁੱਟੀ ਸੀ।
ਸੋਮਵਾਰ ਛੁੱਟੀ
ਐਕਚੁਅਲੀ ਹੜਬੜਾਹਟ ਕਰਕੇ ਨਾ ਉਹ ਇੱਕ ਸਿਵਲੀਅਨ ਨੂੰ ਧੱਕਾ ਮਾਰਿਆ, ਉਹਨਾਂ ਦੇ ਮੌਕੇ ਤੇ ਹੀ ਡੈਥ ਹੋ ਗਈ।
ਘਬਰਾਹਟ
ਉਹ ਘਬਰਾ ਘਾਬਰ ਗਏ, ਗਾਣਾ ਦਿਖਾਈਏ ਤੇ ਘਾਬਰ ਗਏ, ਅਟੈਕ ਹੋਇਆ, ਮੌਕੇ ਤੇ ਡੈਥ ਹੋ ਗਈ ਉਹਨਾਂ ਦੀ
ਰਿਵਾਲਵਰ ਕੀ ਅਟੈਕ ਹੋਇਆ ਉਹਨਾਂ ਨੂੰ? ਅਟੈਕ ਕਰਿਆ ਉਹਨਾਂ ਦੇ। ਅੱਛਾ, ਤੇ ਹੁਣ ਮੌਕੇ ਤੇ ਹਾਲਾਤ ਕੀ ਹੈ, ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ?
ਮੌਕੇ ਤੇ ਹੀ। ਪੁਲਿਸ ਵੱਲੋਂ ਸਾਨੂੰ ਦਿਲਾਸੇ ਦਿਆ ਜਾ ਰਿਹਾ ਜੀ ਬਾਰ-ਬਾਰ ਕਿ ਅਸੀਂ ਕੁਝ ਕਰਦੇ ਹਾਂ, ਕੁਝ ਕਰਦੇ ਹਾਂ। ਸਾਨੂੰ ਨਹੀਂ ਪਤਾ ਕੀ ਹੋਏਗਾ। ਬਾਕੀ ਤੁਸੀਂ ਐਸਐਚ ਸਾਹਿਬ ਨੂੰ ਪੁੱਛ ਸਕਦੇ ਹੋ ਕੀ ਕਹਿੰਦੇ ਜੀ।
ਚਾਹੁੰਦੇ ਕੀ ਹੈ?
ਚਾਹੁੰਦੇ ਸਾਡੇ ਸਾਡਾ ਬੰਦਾ ਦਾ ਇਨਸਾਫ ਮਿਲੇ ਆਪਾਂ ਨੂੰ, ਕਾਰਵਾਈ ਜੋ ਹੋਵੇ।
ਕਾਰਵਾਈ।
ਅਸੀਂ ਕਹਿੰਦੇ ਅਸੀਂ ਜੂਆ ਖੇਲਦੇ ਸੀ, ਸਾਡੇ ਜੋ ਵੀ ਫੈਮਿਲੀ ਮੈਂਬਰਸ ਜੂਆ ਖੇਲਦੇ ਉਹਨਾਂ ਤੇ ਪਰਚਾ ਕਰ ਦਿਓ, ਪਰਚਾ ਕਰ ਦਿਓ। ਜੋ ਸਿਵਲੀਅਨ ਸੀ ਉਹਨਾਂ ਤੇ ਪਰਚਾ ਕਰ ਦਿਓ, ਉਹਨਾਂ ਤੇ ਡੈਥ ਦਾ ਕਰ ਦਿਓ, ਸਾਡੇ ਤੇ ਜੂਏ ਦਾ ਕਰ ਦਿਓ। ਸਭ ਰੈਡੀ ਹੈ ਕਰਵਾਉਣ ਲਈ, ਸਾਡਾ ਸਾਰਾ ਪਿੰਡ ਰੈਡੀ ਹੈ ਕਰਵਾਉਣ ਲਈ। ਘੁਮਾਓ ਮਾੜਾ ਜਿਹਾ ਕੈਮਰਾ, ਮਨਾ ਕਰ ਦੇਵੇ ਪਰਚਾ ਨਹੀਂ ਕਰਾਉਣਾ, ਕੋਈ ਬੰਦਾ ਨਹੀਂ ਮਨਾ ਕਰੇਗਾ। ਹਾਲੇ ਇੱਕ ਸਾਡਾ ਹੋਰ ਪੇਸ਼ੈਂਟ ਅਮਰਜੀਤ ਨੂੰ ਲੈ ਕੇ ਗਏ ਹੋਏ ਆ, ਉਹਦੇ ਤਿੰਨ ਸੱਟ। ਆ ਜਾ ਮਿੰਟੂ ਪੜ, ਆ ਜਾ ਕੇ ਯਾਰ।
ਫੜ। ਹਾਂਜੀ,
ਚੱਲ ਤੂੰ ਬੋਲ, ਮੈਂ ਨਹੀਂ ਬੋਲ, ਮੈਂ ਨਹੀਂ ਬੋਲ।
ਓਹੋ,
ਡੀਐਸਪੀ
ਸੋ ਮੌਕੇ ਤੇ ਦੇਖੋ ਮਸਲਾ ਉਲਝਦਾ ਨਜ਼ਰ ਆ ਰਿਹਾ ਜੀ।
ਜਿਸ ਬੰਦੇ ਨੇ ਮਾਰਿਆ ਜੀ, ਉਹ ਅੰਦਰ ਹੈ ਜੀ।
ਸੋ ਦੇਖੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹੜੇ ਹਾਲਾਤ ਇੱਥੇ ਵਿਗੜਦੇ ਨਜ਼ਰ ਆ ਰਹੇ ਹੈ। ਸੋ ਦੇਖੋ ਜਿਹੜੇ ਹਾਲਾਤ ਹੈ ਜਿਹੜੇ ਇਹ ਮ- ਵਿਗੜਦੇ ਨਜ਼ਰ ਆ ਰਹੇ ਨਜ਼ਰ ਆ ਰਹੇ ਹੈ। ਸੋ ਨਾਲ ਦੀ ਨਾਲ ਤਸਵੀਰਾਂ, ਪੁਲਿਸ ਦੇ ਨਾਲ ਧੱਕਾ ਮੁੱਕੀ ਤੇ ਤੇ ਪਿੰਡ ਵਾਲੇ ਇਕੱਠੇ ਹੋਏ ਹੋਏ ਨੇ ਤੇ ਨਾਲ ਦੀ ਨਾਲ। ਸੋ ਦੇਖੋ ਵੱਡਾ ਮਸਲਾ ਤੁਹਾਨੂੰ ਲਾਈਵ ਤਸਵੀਰਾਂ ਵਿੱਚ ਵਿਖਾ ਰਹੇ ਹਾਂ। ਸੋ ਨਾਲ ਦੀ ਨਾਲ ਸੋ ਜਿਹੜਾ ਇਹ ਮਸਲਾ ਤੁਹਾਨੂੰ ਦਿਖਾ ਰਹੇ ਹਾਂ।
ਕੋਈ ਨਹੀਂ, ਕੋਈ। ਸੋ ਅ, ਜੋ ਇਸ ਸਮੇਂ ਇਸ ਵਾਰਦਾਤ ਦੇ ਵਿੱਚ ਜੋ ਮੇਨ ਸ਼ਖਸ ਮੰਨਿਆ ਜਾ ਰਿਹਾ ਸੀ, ਉਸ ਨੂੰ ਲਿਜਾਇਆ ਜਾ ਰਿਹਾ ਹੈ। ਸੋ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਅ, ਇਸ ਮਾਮਲੇ ਦੇ ਵਿੱਚ ਅ, ਕਾਰਵਾਈ ਅਮਲ ਚ ਲਿਆਂਦੀ ਜਾਵੇਗੀ, ਕਿਉਂਕਿ ਉੱਚ ਅਧਿਕਾਰੀ ਇੱਥੇ ਮੌਜੂਦ ਨੇ। ਡੀਐਸਪੀ ਸਾਹਿਬ, ਕਿਹੋ ਜੀ ਕਾਰਵਾਈ ਇਸ ਮਾਮਲੇ ਦੇ ਵਿੱਚ ਅਮਲ ਚ ਲਿਆਂਦੀ ਜਾਵੇਗੀ?
ਐਸਪੀ ਸਾਹਿਬ ਆ ਗਏ, ਕਾਨੂੰਨ ਦੀ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ ਜਿਹੜੀ ਹੈਗੀ ਆ।
ਤੇ ਕਿੰਨੇ ਬੰਦੇ ਸੀ ਜਿਹੜੇ ਹੁਣ ਇੱਥੇ ਲਿਜਾਏ ਜਾ ਰਹੇ ਆ?
ਇਹ ਦੋ ਜਾਣੇ ਸੀ ਅਜੇ, ਬਾਕੀ ਤੁਹਾਨੂੰ ਦੱਸਦੇ ਆ ਜੀ ਆਪਾਂ ਬਾਅਦ ਵਿੱਚ ਜਿਹੜੇ ਐਸਪੀ ਸਾਹਿਬ ਹੈਗੇ।
ਠੀਕ ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਮੁੱਲਾਂਪੁਰ ਇਸ ਸਮੇਂ ਜੋ ਸਥਿਤੀ ਹੈ ਪੂਰੀ ਤਣਾਅਪੂਰਨ ਬਣੀ ਹੋਈ ਹੈ।
ਸਿਵਿਲੀਅਨ ਚ ਆਏ ਸੀ ਤੇ ਮੇਰੇ ਮਾਸੜ ਜੀ ਆ, ਤੇ ਉਹਨਾਂ ਨੂੰ ਪੁਸ਼ ਕਰਕੇ ਤੇ ਪਿਸਟਲ ਰੱਖ ਕੇ ਨਾ ਅੰਦਰ ਕੀ ਪਤਾ ਨਹੀਂ, ਉਹ ਕਹਿੰਦੇ ਮੈਨੂੰ ਹਾਰਟ ਵੀ ਹਾਰਟ ਅਟੈਕ ਆਉਣ ਵਾਲਾ, ਵੀ ਮੈਨੂੰ ਪਿੱਛੇ ਜਾਣ ਦੇ।
ਹੂੰ ਹੂੰ
ਉਹਨਾਂ ਨੂੰ ਦੁਬਾਰਾ ਧੱਕਾ ਮਾਰ ਕੇ ਦੁਬਾਰਾ ਅੰਦਰ ਗਏ, ਪਿਸਟਲ ਰੱਖ ਕੇ ਮੌਕੇ ਤੇ ਡੈਥ ਹੋ ਗਈ।
ਹੂੰ
ਤੇ ਹੁਣ ਤੁਹਾਡੇ ਮੂਹਰੇ ਸਾਰੇ ਹਾਲਾਤ ਹੈ।
ਮੌਕੇ ਤੇ ਡੈਥ।